ਮੈਂ ਸੁਨੀਲ ਕਨੋਤਰਾ, ਆਰਟੀਆਈ ਐਕਟਿਵਿਸਟ, ਅਮੋਨੀਆ ਗੈਸ ਦੇ ਬਾਰੇ ਕੁਝ ਤੁਹਾਡੇ ਨਾਲ ਜ਼ਿਕਰ ਕਰਨਾ ਚਾਹੁੰਦਾ। ਅਮੋਨੀਆ ਗੈਸ ਇੱਕ ਇਹੋ ਜਿਹੀ ਗੈਸ ਹੈ, ਜਿਸ ਯੂਨਿਟ 'ਚ ਲੀਕ ਹੋ ਜਾਏ, ਉੱਥੇ ਦੇ ਕੰਮ ਕਰਨ ਵਾਲੇ ਲੋਕ ਜਾਂ ਆਸ ਪੜੋਸ ਵਾਲੇ, ਉਹ ਆਪਣੀ ਜਗ੍ਹਾ ਤੋਂ ਹਿੱਲ ਵੀ ਨਹੀਂ ਸਕਦੇ ਜਿਸ ਲਈ ਲੀਕ ਹੁੰਦੀ ਹੈ। ਔਰ ਜ਼ਿਆਦਾਤਰ ਇਹ ਸਕਿਨ ਨੂੰ, ਆਈਜ਼ ਨੂੰ ਪੈਂਦੀ ਹੈ, ਗਲੇ ਨੂੰ, ਫੇਫੜੇ ਨੂੰ ਪੈਂਦੀ ਹੈ। ਇਹ ਅਗਰ ਹਾਈ ਲੈਵਲ ਤੇ, ਬਹੁਤ ਜ਼ਿਆਦਾ ਲੈਵਲ, ਉੱਚੇ ਲੈਵਲ ਤੇ ਹੋਏ ਤੇ ਇਹ ਕਾਜ਼ ਆਫ ਡੈਥ ਵੀ ਬਣਦੀ ਹੈ। ਜੁਲਾਈ 2017 'ਚ ਇਹ ਚੰਡੀਗੜ੍ਹ 'ਚ ਲੀਕ ਹੋਈ ਸੀ ਕੋਲਡ ਸਟੋਰ 'ਚ, ਉਦੋਂ 50 ਤੋਂ ਜ਼ਿਆਦਾ ਲੋਕ ਇਹਦੇ ਨਾਲ ਫੱਟੜ ਹੋਏ ਸੀ ਲਗਭਗ। ਗੁਰਦਾਸਪੁਰ 'ਚ ਜੂਨ 2014 'ਚ ਹੋਈ ਹੈ, ਉਹਦੇ 'ਚ ਵੀ ਕਾਫੀ 20 ਤੋਂ ਜ਼ਿਆਦਾ ਲੋਕ ਜਿਹੜੇ ਹਸਪੀਟਲਾਈਜ਼ ਹੋਏ ਸੀ। ਉਸ ਦੇ ਬਾਰੇ ਮੈਂ ਅੱਜ ਇੱਕ ਜ਼ਿਕਰ ਕਰਨਾ ਚਾਹੁੰਦਾ ਕਿ ਹਿਮਾਚਲ 'ਚ ਡਿਸਟ੍ਰਿਕਟ ਊਨਾ 'ਚ ਇੱਕ ਹਿਮਾਚਲ ਗੌਰਮੈਂਟ ਦਾ ਨੋਟੀਫਿਕੇਸ਼ਨ ਹੈ 29 ਅਪ੍ਰੈਲ 2008, ਉਹਦੇ ਮੁਤਾਬਕ ਉਹਨਾਂ ਨੇ ਕੁਝ ਮੈਨੂਅਲ ਕੱਥਾ ਭੱਠੀ ਵਾਲਿਆਂ ਨੂੰ ਆਈਬੀਆਰ ਬਾਇਲਰ 'ਚ ਕਨਵਰਟ ਕਰਨ ਦੀ ਇਜਾਜ਼ਤ ਦਿੱਤੀ ਕਿ ਚਲੋ ਲੇਬਰ ਲੂਬਰ ਨਹੀਂ ਮਿਲਦੀ, ਤੁਸੀਂ ਮਸ਼ੀਨ ਨਾਲ ਥੋੜ੍ਹਾ ਮੈਕਨਾਈਜ਼, ਸੈਮੀ ਮੈਕਨਾਈਜ਼ ਨਾਲ ਚਲਾ ਲਓ, ਠੀਕ ਹੈ ਜੀ। ਉਹਦੇ 'ਚ ਉਹਨਾਂ ਨੇ ਕੁਝ ਟਰਮਸ ਐਂਡ ਕੰਡੀਸ਼ਨਾਂ ਰੱਖੀਆਂ, ਉਹ ਕੰਡੀਸ਼ਨਾਂ 18 ਰੱਖੀਆਂ। ਉਹਦੇ 'ਚ ਕੰਡੀਸ਼ਨ ਨੰਬਰ 1 ਹੈਗੀ ਸੀ 11। 11 ਵਿੱਚ ਉਹਨਾਂ ਨੇ ਕਿਹਾ ਕਿ ਤੁਸੀਂ ਯੂਨਿਟ ਵਾਲੇ ਉਹਨੂੰ ਕੋਲਡ ਰੂਮ ਤੁਸੀਂ 40 ਮੀਟ੍ਰਿਕ ਟਨ ਤੱਕ ਲਗਾ ਸਕਦੇ ਹੋ, ਲੇਕਿਨ ਮੌਕੇ ਤੇ ਲੋਕਾਂ ਨੇ 80 80, 90 90, 100 100 ਟਨ ਤੇ ਲਾ ਲਏ। ਔਰ ਇੱਕ ਕੰਡੀਸ਼ਨ ਨੰਬਰ 12 ਹੈ, ਉਹਦੇ ਮੁਤਾਬਕ ਉਹਨਾਂ ਨੇ ਕਿਹਾ ਸੀ ਜਿੱਥੇ ਜਿੱਥੇ ਬਾਇਲਰ ਲੱਗਦੇ ਆ, ਤੁਸੀਂ ਦੋ ਕੂਲਿੰਗ ਚੈਂਬਰ ਲਾ ਸਕਦੇ ਹੋ, ਜਿਹਦੇ 'ਚ 5-5 ਟਨ ਤੋਂ ਵੱਡੇ, ਉਸ ਤੋਂ ਵੱਡੇ ਕਪੈਸਿਟੀ ਦੇ ਏਅਰ ਕੰਡੀਸ਼ਨ ਨਹੀਂ ਲਗਾ ਸਕਦੇ। ਮਤਲਬ ਤੁਸੀਂ ਦੋ ਏਅਰ ਕੰਡੀਸ਼ਨ ਲਗਾ ਸਕਦੇ ਹੋ। 13 ਫਰਵਰੀ ਉਹਦੇ ਬਾਅਦ ਇੱਕ, ਕੀ ਨਾਂ ਤੁਹਾਡੇ ਊਨਾ ਵਿੱਚ ਹੀ ਇੱਕ ਪਲਾਂਟ 'ਚ ਗੈਸ ਲੀਕ ਹੋਈ, ਉਹਦੀ ਇੱਕ ਸ਼ਿਕਾਇਤ ਵਨ ਵਿਭਾਗ ਨੂੰ ਕਿਸੇ ਨੇ ਕੀਤੀ। ਉਹਦੇ ਨਾਲ ਕਾਫੀ ਕਾਫੀ ਲੋਕ ਇੰਜਰਡ ਹੋਏ, ਫੈਕਟਰੀ ਦੇ ਜਿਹੜੇ ਮੁਲਾਜ਼ਮ ਸੀ ਉਹਨਾਂ ਨੂੰ ਵੀ ਕਾਫੀ ਨੁਕਸਾਨ ਹੋਇਆ। ਉਹਦੇ ਬਾਰੇ ਸ਼ਿਕਾਇਤ ਜਦੋਂ ਕੀਤੀ ਤੇ ਡੀਐਫਓ ਨੇ ਇੱਕ ਲਿਖਤ ਆਸ਼ਵਾਸਨ ਦਿੱਤਾ ਮੇਲ 'ਚ ਕਿ ਮੈਂ ਇੱਕ ਕਮੇਟੀ ਗਠਿਤ ਕਰ ਦਿੱਤੀ ਹੈ, ਉਹ ਇਨਕੁਆਇਰੀ ਕਰੇਗੀ ਕਿ ਇਹ ਗੈਸ ਪਲਾਂਟ, ਜਿਹੜੀ ਅਮੋਨੀਆ ਗੈਸ ਹੈ, ਇਹ ਲੀਕ ਹੋਈ ਹੈ, ਇਹਦਾ ਕੀ ਇਫੈਕਟ ਪਿਆ ਹੈ। 19/2/25 ਕਿਸੇ ਆਰਟੀਆਈ 'ਚ ਇੱਕ ਸਵਾਲ ਪੁੱਛਿਆ ਗਿਆ ਤਾਂ ਉਹਦੇ ਵਿੱਚ ਉਹਨਾਂ ਨੇ, ਪੋਲੂਸ਼ਨ ਬੋਰਡ ਨੇ ਕਿਹਾ ਕਿ ਹਿਮਾਚਲ 'ਚ ਜ਼ਿਲ੍ਹਾ ਊਨਾ 'ਚ, ਹਮੀਰਪੁਰ 'ਚ 14 ਕੱਥਾ ਯੂਨਿਟ ਹੈਗੇ ਆ ਜਿਨ੍ਹਾਂ 'ਚ ਇਹ ਅਮੋਨੀਆ ਗੈਸ ਪਲਾਂਟ ਲੱਗੇ ਆ, ਜਿਨ੍ਹਾਂ ਦੀ ਕਪੈਸਿਟੀ ਬਹੁਤ ਜ਼ਿਆਦਾ ਹੈ ਔਰ ਇਹਨਾਂ ਨੂੰ ਐਸਟੀਪੀ ਤੇ ਈਟੀਪੀ ਪਲਾਂਟ ਚਾਹੀਦੇ ਆ। ਉਹ ਇੱਕ ਸਿਰਫ 25 ਯੂਨਿਟਾਂ ਚੋਂ ਇੱਕ ਯੂਨਿਟ 'ਚ ਲੱਗਿਆ। ਠੀਕ, ਉਹਦੇ ਬਾਅਦ 25 ਫਰਵਰੀ 2025 ਨੂੰ ਇੱਕ ਨਿੱਜੀ ਸਮਾਚਾਰ ਪੱਤਰ ਇੰਗਲਿਸ਼ ਦੇ, ਅੰਗਰੇਜ਼ੀ ਦੇ ਵਿੱਚ ਇੱਕ ਖਬਰ ਛਪੀ ਕਿ 14 ਅਮੋਨੀਆ ਪਲਾਂਟ अवैध रूप से चल रहे हैं।
ਔਰ ਐਸਟੀਪੀ, ਈਟੀਪੀ ਵੀ ਇਸ ਤਰ੍ਹਾਂ ਹੀ ਨਜਾਇਜ਼ ਨਹੀਂ ਲਗਾਏ ਉਹਨਾਂ ਨੇ। 28 ਫਰਵਰੀ ਨੂੰ ਅਧਿਅਕਸ਼ ਕੱਥਾ ਮੈਨੂਫੈਕਚਰ ਹਿਮਾਚਲ ਪ੍ਰਦੇਸ਼ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਉਹਦੇ ਵਿੱਚ ਉਹਨੇ ਕਿਹਾ ਜੀ 2008 ਦਾ ਜਿਹੜਾ ਨੋਟੀਫਿਕੇਸ਼ਨ ਹੈ, ਉਹਦੇ ਮੁਤਾਬਕ ਅਸੀਂ ਅਮੋਨੀਆ ਗੈਸ ਦੇ ਪਲਾਂਟ ਅਸੀਂ ਲਗਾ ਸਕਦੇ ਹਾਂ, ਸਾਨੂੰ ਕੋਈ ਰੋਕ ਟੋਕ ਨਹੀਂ ਹੈ। ਡੀਐਫਓ ਊਨਾ ਸੁਸ਼ੀਲ ਰਾਣਾ ਨੇ ਵੀ 28 ਫਰਵਰੀ ਨੂੰ ਸੇਮ ਸਮਾਚਾਰ ਪੱਤਰ 'ਚ ਆਪਣੀ ਇੱਕ ਵਰਜਨ ਦਿੱਤਾ ਉੱਥੇ ਕਿ ਨੋਟੀਫਿਕੇਸ਼ਨ 2008 ਦੇ ਨੋਟੀਫਿਕੇਸ਼ਨ ਮੁਤਾਬਕ ਕੱਥਾ ਯੂਨਿਟ ਕੋਲਡ ਚੈਂਬਰਾਂ 'ਚ ਅਮੋਨੀਆ ਗੈਸ ਪਲਾਂਟ ਲਗਾ ਸਕਦਾ। ਉਹਦੇ ਬਾਅਦ 4 ਜੁਲਾਈ 24 ਨੂੰ ਇੱਕ ਐਸਐਲਸੀ ਦੀ 15ਵੀਂ ਬੈਠਕ ਹੋਈ, ਜਿਹਦੇ 'ਚ ਅਧਿਅਕਸ਼ ਪੀਸੀਸੀਐਫ ਨੇ ਕੀਤੀ। ਉਹਦੇ ਵਿੱਚ ਅਧਿਅਕਸ਼ ਕੱਥਾ ਮੈਨੂਫੈਕਚਰ ਐਸੋਸੀਏਸ਼ਨ ਨੇ ਏਜੰਡਾ ਨੰਬਰ 14.52 ਮੇ ਆਪਣੀਆਂ ਕੁਝ ਮੰਗਾਂ ਰੱਖੀਆਂ। ਉਹਦੇ 'ਚ ਇੱਕ ਮੰਗ ਉਹਨੇ ਰੱਖੀ ਕਿ ਸਾਨੂੰ ਜਿਹੜੇ ਦੋ ਏਅਰ ਕੰਡੀਸ਼ਨ ਸਾਨੂੰ ਤੁਸੀਂ 5-5 ਟਨ ਦੇ ਅਲਾਉ ਕੀਤੇ ਆ, ਸਾਨੂੰ 80 ਟਨ ਦੇ ਅਮੋਨੀਆ ਪਲਾਂਟ ਲਗਾਉਣ ਦੀ ਇਜਾਜ਼ਤ ਦਿੱਤੀ ਜਾਏ, ਜਿਸ ਵਿੱਚ ਉਹਨੇ ਐਸਐਲਸੀ ਨੇ ਫੈਸਲਾ ਕੀਤਾ ਕਿ ਇਹਦੀ ਰਿਪੋਰਟ ਪੋਲੂਸ਼ਨ ਬੋਰਡ ਕੋਲ ਰੱਖਿਆ, ਉਹ ਸਾਨੂੰ ਰਿਪੋਰਟ ਦੇਗਾ, ਉਹਦੇ ਬਾਅਦ ਅਸੀਂ ਦੁਬਾਰਾ ਮੀਟਿੰਗ 'ਚ ਇਹਦਾ ਕੋਈ ਫੈਸਲਾ ਦੇਵਾਂਗੇ। ਮੈਨੂੰ ਬੜੀ ਹੈਰਾਨੀ ਹੁੰਦੀ ਹੈ ਕਿ ਜਦ ਇਹਨਾਂ ਨੇ 2008 ਦੇ ਨੋਟੀਫਿਕੇਸ਼ਨ 'ਚ ਡੀਐਫਓ ਦੇ ਰਾਣਾ ਦੇ ਮੁਤਾਬਕ ਜੇ ਉਹ ਅਮੋਨੀਆ ਪਲਾਂਟ ਲਗਾ ਸਕਦੇ ਸੀ, ਫਿਰ 2024 'ਚ ਇਹਨਾਂ ਨੇ ਮੰਗ ਕਿਉਂ ਰੱਖੀ, ਜਿਹਨੂੰ 2024 'ਚ ਉਹਨਾਂ ਨੇ ਮਨਾ ਕਰ ਦਿੱਤਾ? ਮੇਰੀ ਇਹੀ ਮੰਗ ਹੈ ਸਰਕਾਰ ਅੱਗੇ ਕਿ ਕੱਲ੍ਹ ਨੂੰ ਕੋਈ ਮਿਸ ਹੈਪਨਿੰਗ ਹੋ ਜੇ, ਕੋਈ ਉਹਨਾਂ ਨੇ ਸੇਫਟੀ ਹੈਜ਼ਰਡਸ ਨਹੀਂ ਲਗਾਏ, ਕੋਈ ਵੀ ਬੜਾ ਵੱਡਾ ਨੁਕਸਾਨ ਹੋ ਸਕਦਾ ਹੈ, ਜਾਨ ਮਾਲ ਦੀ ਲੇਬਰ ਨੂੰ ਵੀ ਹੋ ਸਕਦਾ ਹੈ, ਉੱਥੇ ਦੇ ਲੋਕਾਂ ਨੂੰ ਵੀ ਹੋ ਸਕਦਾ ਹੈ। मेरी आवाज़ सिर्फ हिमाचल ਦੀ जनता ਦੀ सुरक्षा के लिए उठा रहा हूँ और हमें हिमाचल सरकार से पूरा भरोसा है कि वो तुरंत इसकी सुरक्षा के लिए कोई कदम उठाए।